ਬਹੁਤ ਪੁਰਾਤਨ ਪਿੰਡ ਆ।
ਅੱਛਾ ਜੀ।
ਇੱਥੇ ਦਾ ਰਾਜਾ ਜਗਦੇਵ ਹੋਇਆ।
ਠੀਕ ਹੈ।
ਮੰਡੇਰ ਗੋਤ ਆ ਸਾਰੇ ਪਿੰਡ ਦਾ।
ਅੱਛਾ, ਗੋਤ ਹੈ ਜੀ।
ਹਾਂਜੀ, ਉਹਦੀ ਔਲਾਦ ਆ ਇਹ।
ਜਿਹੜੇ ਕਿ ਮੰਡੇਰ ਨੇ।
ਹਾਂਜੀ।
ਠੀਕ ਹੈ।
ਤੇ ਆਇਆਂ ਵੀ ਉਹਨਾਂ ਨੇ ਦਾਨ ਦਿੱਤਾ ਹੋਇਆ, ਮੁੜ ਕੇ ਧੜ ਚੋਂ ਹੀ ਸਿਰ ਪੈਦਾ ਹੋਇਆ ਹੋਇਆ।
ਠੀਕ ਹੈ ਜੀ।
ਇਹਨਾਂ ਦੀ ਘੰਡੀ ਛੋਟੀ ਆ ਹੁਣ ਮੰਡੇਰਾਂ ਦੀ।
ਹਾਂ, ਜਿੰਨੇ ਵੀ
ਬਾਕੀਆਂ ਨਾਲੋਂ।
ਜਿੰਨੇ ਕੁ ਮੰਡੇਰ ਨੇ।
ਮੰਡੇਰ ਦੀ ਮਤਲਬ ਇਹ ਆ ਕਿ ਉਹਦੀ ਗਰਦਨ
ਮੰਡੇਰ ਗੋਤ
ਤਕਰੀਬਨ ਸਾਰਾ ਹੀ ਪਿੰਡ ਮੰਡੇਰ ਹੀ ਆ, ਜਿਹੜੀਆਂ ਹੋਰ ਜਾਤਾਂ ਨੇ ਉਹੀ ਹੋਰ ਗੋਤਾਂ ਦੀਆਂ ਨੇ।
ਛੋਟਾ।
ਅੱਛਾ ਜੀ। ਕਿੰਨੀ ਕੁ ਆਬਾਦੀ ਹੋਊਗੀ ਹੁਣ ਜੀ ਪਿੰਡ ਦੀ?
ਇਹ 5000 ਆਬਾਦੀ।
ਠੀਕ ਹੈ। ਤੇ
5000 ਆਬਾਦੀ ਆ, ਜਿਹਦੇ ਵਿੱਚੋਂ ਤਕਰੀਬਨ ਲਾ ਲਓ ਤੁਸੀਂ ਬਈ ਅੱਧ ਦੇ ਜ਼ਿਮੀਂਦਾਰ ਨੇ।
ਠੀਕ ਹੈ, ਕਾਫੀ ਵੱਡਾ ਪਿੰਡ। ਇੱਕ ਇਹ ਪਿੰਡ ਮੈਂ ਦੇਖਿਆ ਜੀ, ਉਚਾਈ ਤੇ ਕਾਫੀ ਹੈ।
ਹਾਂ, ਉਚਾਈ ਤੇ ਕਿਲ੍ਹਾ ਸੀ ਨਾ ਰਾਜਾ।
ਅੱਛਾ, ਕਿਲ੍ਹਾ ਸੀ ਰਾਜੇ ਦਾ।
ਜਿਵੇਂ
ਇਹ ਸ਼ਾਹੀ ਪਿੰਡ ਆ ਇਹ।
ਸ਼ਾਹੀ ਪਿੰਡ ਆ। ਬਾਕੀ ਆਹ ਗੁਰੂ ਹਰਗੋਬਿੰਦ ਪਾਤਸ਼ਾਹ ਛੇਵੇਂ ਆਏ ਹੋਏ ਨੇ ਮਾਤਾ ਦੇ ਲਵੇ ਜਿਹੜਾ ਗੁਰਦੁਆਰਾ।
ਹਾਂਜੀ।
ਉੱਥੇ ਠਹਿਰੇ ਸੀ ਭਰਮਣ ਕਰਦੇ ਕਰਦੇ, ਫੇਰ ਏਦੂੰ ਗਾਹਾਂ ਕਢਾਣੀ ਗਏ ਨੇ, ਜਿੱਥੇ ਚੋਲਾ ਸਾਹਿਬ
ਕਢਾਣੀ ਸਾਹਿਬ ਹੈਗਾ ਜੀ, ਦੋ ਤਿੰਨ ਗੁਰਦੁਆਰਾ ਸਾਹਿਬ ਨੇ ਉੱਥੇ ਵੀ।
ਹਾਂਜੀ।
ਤੇ ਇੱਥੇ ਤਿੰਨ ਮਾਤਾ ਦੇ ਮੰਦਿਰ ਨੇ।
ਹਾਂਜੀ।
ਜਿਵੇਂ ਕਿ ਸੀਤਲਾ ਮਾਤਾ ਮਦਾਨਣ, ਕਾਲੀ ਮਾਤਾ, ਚੇਚਕ ਮਾਤਾ ਤੇ ਬਾਬਾ ਫਰੀਦ।
ਇਹ ਮੇਲਾ ਲੱਗਦਾ ਜੀ ਜਿਹੜਾ, ਕਾਫੀ ਮਸ਼ਹੂਰ ਮੇਲਾ ਨਾ ਜਰਗ ਦਾ।
ਮੇਲਾ ਲੱਗਦਾ।
ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਕੀ ਹਾਲ ਚਾਲ ਸਾਰਿਆਂ ਦਾ? ਉਮੀਦ ਆ ਸਾਰੇ ਠੀਕ ਹੋਵੋਗੇ। ਸਵਾਗਤ ਹੈ ਤੁਹਾਡਾ ਆਪਣੇ SUKH YOUTUBER ਚੈਨਲ ਤੇ। ਲੈ ਵੀ ਦੋਸਤੋ, ਸਵਾਗਤ ਹੈ ਤੁਹਾਡਾ Ik gal Mere pind Di ਪ੍ਰੋਗਰਾਮ ਦੇ ਵਿੱਚ ਤੇ ਐਪੀਸੋਡ 3 ਦੇ ਵਿੱਚ। ਦੋਸਤੋ, ਅੱਜ ਆਪਣੇ ਨਾਲ ਕੈਮਰਾਮੈਨ ਨਹੀਂ ਹੈਗਾ, ਆਪਾਂ ਇਕੱਲੇ ਹੀ ਹਾਂ ਅੱਜ। ਸੋ ਅੱਜ Jarg da mela ਹੈ ਜੀ। ਪੰਜਾਬ ਦੇ ਮਸ਼ਹੂਰ ਮੇਲਿਆਂ ਦੇ ਵਿੱਚੋਂ Jarg da mela ਆਉਂਦਾ ਹੈ। ਸੋ ਅੱਜ ਤੁਹਾਨੂੰ ਨਾਲੇ Jarg da mela ਦਿਖਾਵਾਂਗੇ ਤੇ ਨਾਲੇ ਜਰਗ ਦੇ ਮੇਲੇ ਦਾ ਇਤਿਹਾਸ ਤੇ ਜਰਗ ਪਿੰਡ ਦਾ ਇਤਿਹਾਸ ਦੱਸਾਂਗੇ ਤੇ ਨਾਲੇ ਜਰਗ ਪਿੰਡ ਬਾਰੇ ਜਾਣਕਾਰੀ ਸਾਂਝੀ ਕਰਾਂਗੇ ਤੁਹਾਡੇ ਨਾਲ। ਲੈ ਵੀ ਦਰਸ਼ਕ ਵੀਰੋ, ਆਪਾਂ ਬਾਬਾ ਜੀ ਤੋਂ ਜਾਣਕਾਰੀ ਲੈਂਦੇ ਹਾਂ ਪਿੰਡ ਜਰਗ ਬਾਰੇ। ਸਤਿ ਸ਼੍ਰੀ ਅਕਾਲ ਬਾਬਾ ਜੀ। ਤੇ ਬਾਬਾ ਜੀ, ਪਿੰਡ ਜਰਗ ਬਾਰੇ ਦੱਸਿਓ ਜੀ।
ਇਹ ਸਾਡਾ ਪਿੰਡ ਆ ਜਿਹੜਾ, ਬਹੁਤ ਪੁਰਾਤਨ ਪਿੰਡ ਆ।
ਅੱਛਾ ਜੀ।
ਇੱਥੇ ਦਾ ਰਾਜਾ ਜਗਦੇਵ ਹੋਇਆ।
ਠੀਕ ਹੈ।
ਜਗਦੇਵ ਰਾਜਾ।
ਥੋੜਾ ਉੱਚੀ ਬੋਲੋ।
ਸੀ ਉਹ ਧਾਰਾ ਨਗਰੀ ਦਾ।
ਅੱਛਾ ਜੀ।
ਰਾਜਸਥਾਨ ਚ। ਉੱਥੋਂ ਸਿਰਫ ਇੱਥੇ ਪੈਲ ਪਿੰਗਲ ਰਾਜਾ ਸੀ ਉਹ ਟਾਈਮ ਤੇ, ਉਹਦੇ ਮੁਜਰਾ ਦੇਖਣ ਆਇਆ ਸੀ।
ਗਾਉਣ ਲੱਗਿਆ ਹੋਇਆ ਸੀ।
ਹਾਂਜੀ।
ਉਹ ਦੇਖਣ ਆਇਆ ਸੀ। ਉਹ ਮੁਜਰੇ ਦੇ ਵਿੱਚ ਜਿਹੜੀ ਨਾਚ ਕਰਦੀ ਸੀ ਨਾਚੀ, ਉਹ ਜਿਸ ਵੇਲੇ ਰਾਜੇ ਜਗਦੇਵ ਕੋਲ ਆਇਆ ਕਰੇ ਤਾਂ ਘੁੰਡ ਕੱਢ ਲਿਆ ਕਰੇ। ਉਹ ਫਿਰ ਪਿੰਗਲ ਰਾਜੇ ਨੇ ਕਿਹਾ ਬਈ ਇਹ ਗੱਲ ਕੀ ਆ? ਉਹ ਕਹਿੰਦੀ ਵੀ ਉੱਥੇ ਇੱਕ ਮਰਦ ਬੈਠਾ, ਮਰਦ ਬੈਠਾ, ਕਹਿੰਦੀ ਤਾਂ ਮੈਂ ਘੁੰਡ ਕੱਢਦੀ ਆਂ। ਕਹਿੰਦਾ ਚੰਗਾ, ਜੇ ਮਰਦ ਆ ਤਾਂ ਉਹ ਜਿਹੜੀ ਚੀਜ਼ ਤੂੰ ਉਹ ਤੋਂ ਲਿਆਏਂਗੀ, ਉਦੋਂ ਮੈਂ ਦੁੱਗਣੀ ਦਊਂਗਾ। ਉਹ ਫਿਰ ਉਹ ਜਿਹੜੀ ਨਾਚੀ ਸੀ, ਜਦ ਰਾਜ ਮੁਜਰਾ ਖਤਮ ਹੋ ਗਿਆ, ਸ਼ਾਮ ਨੂੰ ਉਹ ਇੱਥੇ ਆਹ ਜਿਹੜਾ ਬਾਹਰ ਮਾਤਾ ਰਾਣੀ ਕੋਲੇ ਗੁਰਦੁਆਰਾ,
ਹਾਂਜੀ।
ਇੱਥੇ ਨਿਵਾਸ ਹੁੰਦਾ ਸੀ ਉਹਨਾਂ ਦਾ।
ਓਕੇ, ਉਹ ਗੁਰਦੁਆਰਾ ਦੇਖਿਆ ਜੀ ਆਪਾਂ।
ਗੁਰਦੁਆਰਾ ਜਿਹੜਾ।
ਹਾਂਜੀ।
ਤੇ ਉੱਥੇ ਫਿਰ ਆ ਗਏ। ਉਧਰ ਉਹ ਜਿਹੜੀ ਮੁਜਰਾ ਕਰਦੀ ਸੀ ਨੱਚਣ ਵਾਲੀ, ਉਹ ਵੀ ਆ ਗਈ। ਫਿਰ ਦੂਸਰੇ ਦਿਨ ਉਹਨੇ ਬੇਨਤੀ ਕੀਤੀ ਬਈ ਇੱਕ ਦਾਨ ਦਿਓ, ਮੇਰੇ ਉਹ ਰਾਜੇ ਨਾਲ ਮੇਰੀ ਖੜਾ ਝੜੀ ਹੋ ਗਈ, ਪਿੰਗਲ ਰਾਜੇ ਨਾਲ, ਬਈ ਤੁਸੀਂ, ਮੈਂ ਤੁਹਾਡਾ ਸਿਰ ਲੈਣ ਆਈ ਹਾਂ।
ਅੱਛਾ ਜੀ।
ਉਹ ਕਹਿੰਦਾ, ਉਹਨੇ ਆਪਦੀ ਤਲਵਾਰ ਕੱਢੀ, ਉਹਦੇ ਮੂਹਰੇ ਧਰਤੀ, ਕਹਿੰਦੀ ਲੈ ਮੇਰਾ ਸਿਰ ਕੱਟ ਲੈ। ਨਹੀਂ, ਉਹ ਕਹਿੰਦੀ ਨਹੀਂ, ਦਾਨੀ ਬੰਦਾ ਜਿਹੜਾ ਹੁੰਦਾ ਉਹ ਆਪਦੇ ਹੱਥ ਨਾਲ ਦਾਨ ਕਰੇ।
ਹਾਂਜੀ।
ਉੱਥੇ ਫਿਰ ਸਿਰ ਜਗਦੇਵ ਨੇ ਆਪਦੇ ਹੱਥ ਨਾਲ ਕੱਟ ਕੇ ਉਹ ਨਾਚੀ ਨੂੰ ਦਿੱਤਾ ਹੈ ਜੀ। ਉਹ ਫਿਰ ਥਾਲੀ ਦੇ ਵਿੱਚ ਧਰ ਕੇ, ਉੱਤੇ ਰੁਮਾਲ ਦੇ ਕੇ ਪੈਲ ਚਲੀ ਜਾਂਦੀ ਹੈ। ਉਹ ਪਿੰਗਲ ਰਾਜੇ ਨੇ ਤਾਂ ਦੇਖਿਆ ਵੀ ਥਾਲੀ ਦੇ ਵਿੱਚ ਕੀ ਆ, ਉਹਨੇ ਸਮਝਿਆ ਵੀ ਮੋਹਰਾਂ ਹੋਣਗੀਆਂ, ਹੋਰ ਗੱਲ ਕੀ ਆ।
ਹਾਂਜੀ, ਹਾਂ।
ਰਾਜਿਆਂ ਕੋਲ ਮੋਹਰਾਂ ਹੀ ਹੁੰਦੀਆਂ ਨੇ। ਚਲੋ ਜੀ, ਫਿਰ ਜਦ ਉਹਨੇ ਰੁਮਾਲ ਚੱਕਿਆ ਰਾਜੇ ਨੇ, ਪਿੰਗਲ ਰਾਜੇ ਨੇ ਉੱਤੋਂ, ਤਾਂ ਦੇਖਿਆ ਵੀ ਇਹ ਤਾਂ ਉਹਦਾ ਹੀ ਸਿਰ ਆ। ਚਲੋ, ਬਹੁਤ ਔਰ ਪੌਰ ਹੋ ਗਿਆ, ਬਹੁਤ ਸ਼ਰਮਿੰਦਾ ਹੋਇਆ। ਉਹ ਕਹਿੰਦੀ ਹਾਂ ਦੇ ਹੁਣ ਦੁੱਗਣਾ, ਦੋ ਸਿਰ ਦੇ ਮੈਨੂੰ। ਪਰ ਉਹ ਦੇ ਨਹੀਂ ਸਕਿਆ। ਚਲੋ ਜੀ, ਉਹ ਫਿਰ ਉੱਥੋਂ ਵਾਪਸ ਆ ਜਾਂਦੀ ਹੈ ਨਾਚੀ ਹੈ ਜਿਹੜੀ, ਇੱਥੇ ਆਉਂਦੀ ਆ। ਉਹ ਧੜ ਆ ਜਿਹੜਾ ਰਾਜੇ ਦਾ, ਉਸੇ ਤਰ੍ਹਾਂ ਬੈਠਾ।
ਅੱਛਾ ਜੀ।
ਉਹ ਧੜ ਦੇ ਉੱਤੇ ਸਿਰ ਉਹਨੇ ਧਰਤਾ, ਪਰ ਸਿਰ ਬੁੜਕ ਕੇ ਪਰੇ ਚਲਿਆ। ਨਾਲੇ ਸਿਰ ਦੇ ਵਿੱਚੋਂ ਆਵਾਜ਼ ਆਈ, ਕਹਿੰਦਾ ਅਸੀਂ ਰਾਜਪੂਤ ਹਾਂ ਬਈ,
ਦਿੱਤਾ ਦਾਨ
ਅਸੀਂ ਦਾਨ ਕੀਤੀ ਹੋਈ ਚੀਜ਼ ਵਾਪਸ ਨਹੀਂ ਲੈਂਦੇ।
ਵਾਪਸ ਨਹੀਂ ਅੱਛਾ ਜੀ।
ਚਲੋ, ਉਹ ਮੁੜ ਜਾਂਦੀ ਹੈ।
ਉੱਥੇ ਫਿਰ ਉਹਨੇ ਨਾਚੀ ਨੇ ਬੇਨਤੀ ਕੀਤੀ।
ਹਾਂਜੀ।
ਅਕਾਲ ਪੁਰਖ ਦੇ ਅੱਗੇ। ਇੱਥੇ ਫਿਰ ਉਹਦਾ ਸਿਰ ਦੁਬਾਰਾ ਉੱਗਿਆ ਉਹ ਧੜ ਦੇ ਵਿੱਚੋਂ।
ਅੱਛਾ ਜੀ।
ਉਹ ਸਿਰ ਛੋਟਾ ਸੀ ਔਰ ਉਹਦੀ ਗਰਦਨ ਪਤਲੀ ਸੀ। ਇਹ ਜਿਹੜੇ ਉਦੋਂ ਤੋਂ ਇਹ ਇੱਥੇ ਦੇ ਲੋਕਾਂ ਦਾ ਗੋਤ ਜਿਹੜਾ ਸੀ ਮੰਡੇਰ ਬਣ ਗਿਆ।
ਮੰਡੇਰ।
ਮੁੰਡੀ ਦੁਬਾਰਾ ਆਉਣ ਕਰਕੇ ਮੰਡੇਰ।
ਮੰਡੇਰ।
ਮੰਡੇਰ ਗੋਤ ਆ ਸਾਰੇ ਪਿੰਡ ਦਾ।
ਅੱਛਾ, ਗੋਤ ਹੈ ਜੀ।
ਹਾਂਜੀ, ਉਹਦੀ ਔਲਾਦ ਆ ਇਹ। ਉਹਦਾ ਪਮਾਰ ਗੋਤ ਸੀਗਾ, ਰਾਜਸਥਾਨ ਦੇ ਵਿੱਚੋਂ ਆਇਆ ਸੀ, ਧਾਰਾ ਨਗਰੀ ਆ ਉੱਥੇ ਇੱਕ ਰਾਜ ਛੋਟਾ ਜਿਹਾ, ਉੱਥੋਂ ਆਇਆ ਸੀ ਜਦ।
ਠੀਕ ਹੈ।
ਤੇ ਇੱਥੇ ਉਹਨੇ ਸਿਰ ਦਿੱਤਾ, ਸਿਰ ਦੁਬਾਰਾ ਉੱਗਿਆ। ਤੇ ਤਾਂ ਕਰਕੇ ਇੱਥੇ ਜਿਹੜੀ ਉਹਤੋਂ ਬਾਅਦ ਦੀ ਉਹਦੀ ਸੰਤਾਨ ਸੀ, ਉਹਨਾਂ ਦਾ ਨਾਂ, ਉਹਨਾਂ ਦਾ ਗੋਤ ਸੀ ਜਿਹੜਾ ਮੰਡੇਰ ਬਣ ਗਿਆ।
ਵੀਰੇ।
ਦੁਬਾਰਾ ਮੁੰਡੀ ਆਉਣ ਕਰਕੇ ਇਹ ਇੱਥੇ ਦਾ ਸਾਰੇ ਜਰਗ ਦਾ ਗੋਤ ਮੰਡੇਰ ਆ। ਮੰਡੇਰਾਂ ਦੇ 12-13 ਪਿੰਡ ਨੇ।
ਹਾਂਜੀ।
ਇੱਧਰ ਸੁਨਾਮ ਵੱਲ ਵੀ ਨੇ ਮੰਡੇਰਾਂ ਦੇ ਪਿੰਡ। ਬਹੁਤ ਵਾਧਾ ਉਹਨਾਂ ਦਾ।
ਜਿਵੇਂ ਭੁਰਥਲਾ ਮੰਡੇਰ ਹੋ ਗਿਆ ਜੀ।
ਹਾਂ, ਭੁਰਥਲਾ ਮੰਡੇਰ ਆ।
ਲੌਂਗੋਵਾਲ ਦੇ ਨਾਲ ਪਿੰਡ ਮੰਡੇਰ ਆ, ਉੱਥੇ ਵੀ
ਰੁੜਕੀ ਆ। ਰੁੜਕੀ ਆ, ਰੁੜਕੀ ਪਿੰਡ।
ਉਹ ਵੀ ਮੰਡੇਰਾਂ।
ਭੁਰਥਲੇ ਨਾਲ, ਉਹ ਵੀ ਮੰਡੇਰਾਂ ਦੇ।
12 ਪਿੰਡ ਨੇ ਬਰਨਾਲੇ ਜ਼ਿਲ੍ਹੇ 'ਚ।
ਅੱਛਾ ਜੀ।
ਜਿਹੜੇ ਕਿ ਮੰਡੇਰ ਨੇ।
ਹਾਂਜੀ।
ਠੀਕ ਹੈ।
ਤੇ ਆਏਂ ਆ ਵੀ ਉਹਨਾਂ ਨੇ ਦਾਨ ਦਿੱਤਾ ਹੋਇਆ, ਮੁੜ ਕੇ ਧੜ ਚੋਂ ਹੀ ਸਿਰ ਪੈਦਾ ਹੋਇਆ ਹੋਇਆ।
ਠੀਕ ਹੈ ਜੀ।
ਇਹਨਾਂ ਦੀ ਘੰਡੀ ਛੋਟੀ ਆ ਹੁਣ ਮੰਡੇਰਾਂ ਦੀ।
ਹਾਂ, ਜਿੰਨੇ ਵੀ
ਬਾਕੀਆਂ ਨਾਲੋਂ।
ਜਿੰਨੇ ਕੁ ਮੰਡੇਰ ਨੇ।
ਮੰਡੇਰ ਦੀ ਮਤਲਬ ਪਛਾਣ ਇਹ ਆ ਕਿ ਉਹਦੀ ਗਰਦਨ
ਤਕਰੀਬਨ ਸਾਰਾ ਹੀ ਪਿੰਡ ਮੰਡੇਰ ਹੀ ਆ, ਜਿਹੜੀਆਂ ਹੋਰ ਜਾਤਾਂ ਨੇ ਉਹੀ ਹੋਰ ਗੋਤਾਂ ਦੀਆਂ ਨੇ।
ਅੱਛਾ ਜੀ। ਕਿੰਨੀ ਕੁ ਆਬਾਦੀ ਹੋਊਗੀ ਹੁਣ ਜੀ ਪਿੰਡ ਦੀ?
ਇਹ 5000 ਆਬਾਦੀ।
ਠੀਕ ਹੈ। ਤੇ
5000 ਆਬਾਦੀ ਆ, ਜਿਹਦੇ ਵਿੱਚੋਂ ਤਕਰੀਬਨ ਲਾ ਲਓ ਤੁਸੀਂ ਬਈ ਅੱਧ ਦੇ ਜ਼ਿਮੀਂਦਾਰ ਨੇ।
ਠੀਕ ਹੈ। ਕਾਫੀ ਵੱਡਾ ਪਿੰਡ। ਇੱਕ ਇਹ ਪਿੰਡ ਮੈਂ ਦੇਖਿਆ ਜੀ, ਉਚਾਈ ਤੇ ਕਾਫੀ ਹੈ।
ਹਾਂ, ਉਚਾਈ ਤੇ ਕਿਲ੍ਹਾ ਸੀ ਨਾ ਰਾਜੇ।
ਅੱਛਾ, ਕਿਲ੍ਹਾ ਸੀ ਰਾਜੇ ਦਾ।
ਜਿਵੇਂ
ਇਹ ਸ਼ਾਹੀ ਪਿੰਡ ਆ ਇਹ।
ਸ਼ਾਹੀ ਪਿੰਡ ਆ। ਬਾਕੀ ਆਹ ਗੁਰੂ ਹਰਗੋਬਿੰਦ ਪਾਤਸ਼ਾਹ ਛੇਵੇਂ ਆਏ ਹੋਏ ਨੇ ਮਾਤਾ ਦੇ ਲਵੇ ਜਿਹੜਾ ਗੁਰਦੁਆਰਾ।
ਹਾਂਜੀ।
ਉੱਥੇ ਠਹਿਰੇ ਸੀ ਭਰਮਣ ਕਰਦੇ ਕਰਦੇ। ਫੇਰ ਏਦੂੰ ਗਾਹਾਂ ਕਢਾਣੀ ਗਏ ਨੇ, ਜਿੱਥੇ ਚੋਲਾ ਸਾਹਿਬ
ਕਢਾਣੀ ਸਾਹਿਬ ਹੈਗਾ ਜੀ, ਦੋ ਤਿੰਨ ਗੁਰਦੁਆਰਾ ਸਾਹਿਬ ਨੇ ਉੱਥੇ ਵੀ।
ਹਾਂਜੀ।
ਤੇ ਇੱਥੇ ਤਿੰਨ ਮਾਤਾ ਦੇ ਮੰਦਿਰ ਨੇ।
ਹਾਂਜੀ।
ਜਿਵੇਂ ਕਿ ਸੀਤਲਾ ਮਾਤਾ ਮਦਾਨਣ, ਕਾਲੀ ਮਾਤਾ, ਚੇਚਕ ਮਾਤਾ ਤੇ ਬਾਬਾ ਫਰੀਦ।
ਇਹ ਮੇਲਾ ਲੱਗਦਾ ਜੀ ਜਿਹੜਾ, ਕਾਫੀ ਮਸ਼ਹੂਰ ਮੇਲਾ ਨਾ ਜਰਗ ਦਾ।
ਮੇਲਾ ਨੇਰ ਨੂੰ ਲੱਗਦਾ।
ਚਾਰ ਮੰਦਿਰ ਨੇ।
ਚਾਰ ਮੰਦਿਰ ਨੇ ਇੱਥੇ। ਬਹੁਤ ਤਕੜਾ ਮੇਲਾ ਇਤਿਹਾਸਕ, ਜਿਵੇਂ ਕਿ ਪੰਜਾਬ ਦੇ ਦੋ ਮੇਲੇ ਮੰਨੇ ਗਏ ਨੇ, ਛਪਾਰ ਤੇ ਜਰਗ।
ਛਪਾਰ ਤੇ Jarg da mela ਜੀ।
ਜਿਹੜੀ ਜਗਰਾਉਂ ਦੀ ਰੋਸ਼ਨੀ ਜਾਂ ਹੋਰ ਹੋਏ ਨੇ, ਉਹ ਬਾਅਦ ਚ ਹੋਏ ਨੇ।
ਬਾਅਦ ਚ ਹੋਏ ਨੇ।
ਇਹ ਦੋਏ ਮੇਲੇ ਇਤਿਹਾਸਕ ਸੀਗੇ।
ਠੀਕ ਹੈ।
ਬਾਕੀ ਜਰਗ ਦੇ ਵਿੱਚ ਮੰਦਰ ਬਹੁਤ ਨੇ ਇੱਥੇ।
ਹਾਂਜੀ।
ਸ਼ਿਵ ਜੀ ਦੇ ਮੰਦਰ ਕਾਫੀ ਨੇ।
ਠੀਕ।
ਪੁਰਾਤਨ।
7-8 ਮੰਦਰ ਨੇ ਇਹ ਪਿੰਡ ਦੇ ਵਿੱਚ, ਕਿਉਂ ਇੱਥੇ ਸਨਾਤਨ ਮਤ ਜ਼ਿਆਦੇ ਸੀਗਾ।
ਸਹੀ।
ਆਪਣੇ 1947 ਤੋਂ ਪਹਿਲਾਂ ਇੱਥੇ ਮੁਸਲਮਾਨਾਂ ਦੀ ਗਿਣਤੀ ਬਹੁਤ ਜ਼ਿਆਦਾ ਸੀਗੀ।
ਠੀਕ ਹੈ ਜੀ।
ਜਿੰਨੇ ਹਿੰਦੂ ਸੀ, ਓਨੇ ਹੀ ਮੁਸਲਮਾਨ ਸੀ ਇੱਥੇ। ਸਾਰੇ ਕੱਟੇ ਵੱਢੇ ਗਏ ਜਾਂ ਚਲੇ ਗਏ।
ਚਲੇ ਗਏ।
ਆਹ ਹੁਣ ਜਿਹੜਾ ਮੰਦਿਰ ਬਣਿਆ ਹੋਇਆ ਸ਼ਿਵਾਂ ਦਾ, ਇਹੋ ਜਿਹਾ ਮੰਦਿਰ ਹਰਿਆਣੇ 'ਚ ਆ ਜਾਂ ਆਪਣੇ ਉਰੇ ਆ ਪੰਜਾਬ 'ਚ, ਸਿਰਫ ਜਰਗ 'ਚ ਆ, ਜਿਹੜਾ ਕਿ ਪੱਥਰ ਦਾ ਬਣਿਆ ਹੋਇਆ।
ਠੀਕ ਹੈ। ਹੁਣ ਇਹ ਜਰਗ ਜੀ ਲੁਧਿਆਣੇ ਜ਼ਿਲ੍ਹੇ 'ਚ ਹੈ ਜੀ?
ਲੁਧਿਆਣਾ ਜ਼ਿਲ੍ਹਾ।
ਠੀਕ ਆ। ਖੰਨੂ ਤਹਿਸੀਲ ਕਿਹੜੀ ਲੱਗਦੀ ਹੈ ਜੀ ਹੁਣ?
ਤਹਿਸੀਲ ਪੈਲ।
ਤਹਿਸੀਲ ਪੈਲ ਲੱਗਦੀ ਹੈ।
ਹਾਂ, ਦੋਰਾਹਾ ਬਲਾਕ, ਤਹਿਸੀਲ ਪੈਲ, ਜ਼ਿਲ੍ਹਾ ਲੁਧਿਆਣਾ ਲੱਗਦਾ।
ਬਹੁਤ ਬਹੁਤ ਧੰਨਵਾਦ ਜੀ ਬਾਬਾ ਜੀ ਜਾਣਕਾਰੀ ਦੇਣ ਵਾਸਤੇ।
ਚੰਗਾ ਮਹਾਰਾਜ।
ਤੇ
ਸਤਿ ਸ੍ਰੀ ਅਕਾਲ।
ਲੈ ਵੀ ਮੇਲੇ ਦੇ ਵਿੱਚ ਇਕੱਠ ਕਾਫੀ ਭਾਰਾ ਹੈ। ਇਸ ਵਾਰ ਦੂਜਾ ਮੇਲਾ ਜੀ ਇਹ। ਤੇ ਅੱਜ ਤੋਂ ਜਦ ਮੈਂ 2 ਸਾਲ ਪਹਿਲਾਂ ਆਇਆ ਸੀ, ਉਸ ਟਾਈਮ ਪਹਿਲੇ ਮੇਲੇ ਆਏ ਸੀ, ਉਦੋਂ ਇਕੱਠ ਕਾਫੀ ਘੱਟ ਸੀ। ਤੇ ਇਸ ਵਾਰ ਤਾਂ ਦੁਕਾਨਾਂ ਕਾਫੀ ਨੇ, ਭੀੜ ਵੀ ਕਾਫੀ ਹੈ ਤੇ ਗਰਮੀ ਵੀ ਕਾਫੀ ਹੈ। ਸੋ ਇਸ ਵਾਰ ਮੇਲੇ ਲੇਟ ਨੇ। ਇਸ ਪਾਸੇ ਲੰਗਰ ਲੱਗੇ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਇਸ ਵਾਰ ਤਾਂ ਕਾਫੀ ਲੰਗਰ ਲੱਗੇ ਹੋਏ ਨੇ। ਸੋ ਪਹਿਲੇ ਮੇਲੇ ਘੱਟ ਸੀ ਉਸ ਟਾਈਮ। ਆਪਣੇ ਦੋਸਤ ਮਿੱਤਰ ਕਹਿੰਦੇ ਅਮਨਦੀਪ ਵੀ ਪਹੁੰਚ ਚੁੱਕੇ ਨੇ ਮੇਲੇ ਦੇ ਵਿੱਚ। ਸੋ ਧੱਕ ਪਾ ਰਹੇ ਨੇ ਮੇਲੇ ਦੇ ਵਿੱਚ।
ਬਹੁਤ ਹੀ ਸ਼ਾਨਦਾਰ ਮੇਲਾ ਹੈ।
ਹਾਂ, ਬਹੁਤ ਹੀ ਸ਼ਾਨਦਾਰ ਮੇਲਾ ਹੈ। ਸੋ ਮਿਲਦੇ ਹਾਂ ਜੀ। ਕਾਫੀ ਤਕੜੇ ਤਕੜੇ ਯੋਧੇ ਪਹੁੰਚੇ ਹੋਏ ਨੇ। Mela Jarg Da. ਗਰਮੀ ਬਹੁਤ ਹੈ ਤੇ ਕਣਕਾਂ ਵੀ ਪੱਕਣ ਤੇ ਨੇ। ਤੇ ਹੁਣ ਆਪਾਂ ਮੇਲੇ ਵੱਲ ਨੂੰ ਵਧ ਰਹੇ ਹਾਂ। ਸੋ ਜਿੱਥੇ ਮਾਤਾ ਦਾ ਮੱਥਾ ਟੇਕਦਾ, ਉੱਥੇ ਜਾ ਰਹੇ ਹਾਂ। ਦੁਕਾਨਾਂ, ਜੋ ਕਿ ਦੁਕਾਨਾਂ ਮੇਲੇ ਦੀ ਸ਼ਾਨ ਵਧਾ ਰਹੀਆਂ ਨੇ। ਸੋ ਦੇਖ ਸਕਦੇ ਹੋ, ਉਸ ਰੋਡ ਤੱਕ ਗੱਡੀਆਂ ਖੜੀਆਂ ਨੇ, ਕਿਉਂਕਿ ਇੱਧਰ ਗੱਡੀਆਂ ਲੈ ਕੇ ਹੁਣ ਐਂਟਰ ਨਹੀਂ ਦਿੰਦੇ, ਸਿਰਫ ਮੇਲਾ ਵਾਲੇ ਵਿੱਚ ਬੰਦੇ ਜਾਣਗੇ।
ਮੇਲੇ 'ਚ ਕਾਫੀ ਭਾਰੀ ਇਕੱਠ ਹੈ, ਨਜ਼ਰ ਆ ਰਿਹਾ ਮਿੱਤਰੋ। ਲੈ ਵੀ ਦੋਸਤੋ, ਉਸ ਜਗ੍ਹਾ ਤੇ ਪਹੁੰਚ ਚੁੱਕੇ ਹਾਂ ਜੀ, ਜਿਸ ਜਗ੍ਹਾ ਤੇ ਮੇਲਾ ਲੱਗਦਾ ਹੈ। ਲੈ ਵੀ ਮੇਲੇ ਵਿੱਚ ਭਾਰੀ ਇਕੱਠ ਦੇਖੋ ਤੁਸੀਂ, ਮੇਲੇ Jarg ਦੇ ਵਿੱਚ। ਇਸ ਪਾਸੇ ਦੇਖ ਸਕਦੇ ਹੋ ਤੁਸੀਂ ਚੰਡੋਲ ਲੱਗੇ ਹੋਏ ਨੇ। ਦੇਖੋ ਸੰਗਤਾਂ ਇੱਧਰ ਥੱਕੀਆਂ ਸਾਰੀਆਂ ਬੈਠੀਆਂ ਵੀ ਨੇ। ਕਾਫੀ ਭੀੜ ਹੈ ਤੇ ਕਾਫੀ ਲੰਬੀ ਲਾਈਨ ਲੱਗੀ ਹੋਈ ਹੈ ਜੀ ਮੇਲੇ ਦੇ ਵਿੱਚ। ਦੇਖੋ ਜੀ, ਆਹ ਮਾਤਾ ਦਾ ਮੰਦਿਰ ਆ ਗਿਆ ਜੀ। ਜੈ ਮਾਤਾ ਦੀ ਬੋਰਡਾਂ ਤੇ ਲਿਖਿਆ ਹੋਇਆ ਹੈ, ਜੈ ਮਸਾਣੀ ਮਾਤਾ। ਇਸ ਤਰ੍ਹਾਂ ਲਾਈਨ ਦੇ ਵਿੱਚ ਲੱਗਣਾ ਪੈਂਦਾ ਜੀ ਦੋਸਤੋ। ਕਾਫੀ ਭੀੜ ਹੈ ਜੀ।
ਮਾਤਾ ਸੀਤਲਾ, ਮਾਤਾ ਸੀਤਲਾ ਜੀ ਦਾ ਮੰਦਿਰ ਹੈ।
ਦਿੱਲੀ। ਸੇਵਾ ਚੱਲਦੀ ਹੈ ਜੀ ਦਾਤਾ ਜੀ ਦੇ ਦਰਬਾਰ ਤੇ।
ਲੈ ਵੀ ਦੋਸਤੋ, ਇਸ ਪਾਸੇ ਨਿਸ਼ਾਨੇਬਾਜ਼ੀ ਚੱਲ ਰਹੀ ਹੈ। ਦੇਖ ਸਕਦੇ ਹੋ ਤੁਸੀਂ, ਦੇਖਦੇ ਹਾਂ, ਅਰਜਨ ਵਾਂਗ ਨਿਸ਼ਾਨੇ ਪੱਕੇ ਨੇ। ਓਹੋ, ਲੱਗਿਆ ਨਹੀਂ।
ਚਾਰ ਮਾਰੇ ਵੀਰੇ ਗੱਭੇ, ਚਾਰ। ਓ ਵੀਰੇ, ਆਹ ਤੀਰ ਜਿਹਾ ਦੇ ਹੋਰ ਯਾਰ ਕੋਈ।
ਨਹੀਂ ਲੱਗਿਆ।
ਇਹਨੂੰ ਨਾ ਦੱਬੋ ਨਾ, ਇਹਨੂੰ ਯਾਰ ਸਿੱਧੇ ਲਾ।
ਨਹੀਂ ਲੱਗਿਆ। ਜੇ ਮੈਨੂੰ ਗੋਲਡਨ ਫਾਸਟ ਫੂਡ ਹੈ, ਪੋਟੈਟੋ ਟਵਿਸਟਰ, ਜੇ ਲੱਗ ਗਿਆ ਤਾਂ ਆਪਾਂ ਪੀਜ਼ਾ ਵੀ ਖਾ ਸਕਦੇ ਹਾਂ। ਦੇਖ ਸਕਦੇ ਹੋ ਕੁੱਲੜ ਪੀਜ਼ਾ, ਠੀਕ ਹੈ। ਸੋ ਪੋਟੈਟੋ ਟਵਿਸਟਰ, ਫਰੈਂਚ ਫਰਾਈਜ਼, ਠੀਕ ਹੈ, ਇਹ ਚੀਜ਼ਾਂ ਖਾ ਸਕਦੇ ਆ। ਬਾਈਆਂ ਦਾ ਜੁਗਾੜ ਰੱਖਿਆ ਹੋਇਆ ਸਾਰਾ ਇੱਥੇ। ਪਰਚੀ ਕਟਾਉਣੀ ਪੈਂਦੀ ਹੈ। ਲੈ ਜੀ, ਮੇਲੇ ਦੇ ਵਿੱਚ ਆ ਰੇਲ ਗੱਡੀਆਂ ਜੇ ਭੱਜਦੀਆਂ ਫਿਰਦੀਆਂ ਨੇ ਚੰਗੀ ਤਰ੍ਹਾਂ ਹੈ। ਸੋ ਬਾਹਲਾ ਰੌਣਕ, ਅੱਜ ਦਾ ਮੇਲਾ ਬਾਹਲਾ ਭਰਿਆ ਹੋਇਆ ਜੀ। ਠੀਕ।
ਬਾਬਾ ਕਹਿੰਦੇ ਮੇਲਾ ਲੁੱਟੀ ਜਾਂਦਾ। ਹਾਂਜੀ ਦੋਸਤੋ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਵੀਡੀਓ? ਉਮੀਦ ਆ ਵਧੀਆ ਲੱਗੀ ਹੋਊਗੀ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇੱਦਾਂ ਹੀ ਮੈਂ ਤੁਹਾਨੂੰ ਹੋਰ ਪਿੰਡ ਦਿਖਾਉਂਦਾ ਰਹਾਂ। ਧੰਨਵਾਦ ਜੀ, ਮਿਲਦੇ ਹਾਂ ਆਪਾਂ ਨਿਊ ਵੀਡੀਓ ਦੇ ਨਾਲ ਤੇ ਇੱਕ ਹੋਰ ਪਿੰਡ ਦੇ ਨਾਲ। ਠੀਕ ਹੈ ਜੀ।